ਉਰੇ ਆ ਵੀਰੇ, ਜਿਹਨੇ ਗੋਲੀ ਚਲਾਈ ਹੈ।
ਗੋਲੀ ਮੇਰੇ ਤੇ ਚੱਲੀ ਆ, ਮੇਰੇ ਭਾਈ ਇੱਧਰ ਚਲਾਈ ਆ ਜੀ।
ਕਿਹੜਾ ਕੰਮ ਲੈਣਾ ਬ੍ਰਦਰ? ਇੰਨਾ ਇਕੱਠ ਕਰਕੇ ਹਮ ਕੋਈ ਗੱਲ ਨਹੀਂ ਸਮਝ ਆਈ ਹੈ। ਸਿਰਫ 5 ਮਿੰਟ ਹੁਣ ਦੇ ਦਿਓ, ਮੈਂ ਆ ਗਿਆ। ਸਿਰਫ 5 ਮਿੰਟ ਦੇ ਦਿਓ, ਸਾਰੇ ਸਾਈਡ ਤੇ ਹੋ ਜੇ, ਦੋ ਜਣੇ ਆ ਕੇ ਇੱਕ ਵਾਰ ਪਿਆਰ ਨਾਲ ਸਾਨੂੰ ਗੱਲ ਸਮਝਾ ਦਿਓ, ਠੀਕ ਹੈ ਨਾ?
ਫੇਰ ਗੱਲ
ਗੱਲ ਸਮਝਾ ਦਿਓ। ਇੱਕ ਮਿੰਟ, ਦੇਖੋ ਜੀ, ਮੇਰੀ ਗੱਲ ਸੁਣ ਲਓ ਪਲੀਜ਼, ਮੇਰੀ ਸਾਰੇ ਹੁਣ ਇੱਕ ਮਿੰਟ।
ਯਾਰ ਕਿੱਥੇ ਆ ਬਾਈ ਜੀ? ਮੇਰੀ ਗੱਲ ਸੁਣੋ, ਜਦ ਕਿਸੇ ਮੁਲਾਜ਼ਮ ਕਿਸੇ ਦੇ ਬੱਚੇ ਪਰ ਹਮਲਾ ਕਰਦੇ ਤੇ
ਸਰਦਾਰ ਸਾਹਿਬ।
ਸੀਗੀ ਸਰਹਿੰਦ ਥਾਣੇ ਦੇ ਏਰੀਆ ਦੇ ਵਿੱਚ ਕਿਤੇ ਕੋਈ ਲੜਾਈ ਝਗੜਾ ਹੋਇਆ ਹੈ ਔਰ ਗੋਲੀ ਚੱਲਣ ਦੀ ਕੰਪਲੇਂਟ ਸੀ। ਇਮੀਡੀਏਟਲੀ ਮੌਕੇ ਦੇ ਉੱਤੇ SHO ਔਰ DSP Fatehgarh Sahib Sukhnath Singh ਇਹ ਮੌਕੇ ਤੇ ਪਹੁੰਚੇ। ਬਾਕੀ ਹੋਰ ਵੀ ਨਾਈਟ ਡੋਮੀਨੇਸ਼ਨ ਦੀ ਜਿਹੜੀ ਟੀਮ ਸੀਗੀ, ਉਹ ਵੀ ਉੱਥੇ ਫਿਰ ਮੌਕੇ ਤੇ ਮੌਜੂਦ ਹੋ ਗਈ। ਉੱਥੇ ਜਾ ਕਰਕੇ ਜਿਹੜੀ ਸਾਰੀ ਗੱਲਬਾਤ ਦਾ ਜਿਹੜਾ ਪਤਾ ਲੱਗਿਆ ਤਾਂ ਉੱਥੇ ਦੋ ਕੁੜੀਆਂ ਜਿਹੜੀ ਉੱਥੇ ਜਾ ਰਹੀ ਸੀ, ਉਹਨਾਂ ਦੀ ਕੰਪਲੇਂਟ ਸੀਗੀ ਕਿ ਦੋ ਮੁੰਡੇ ਜਿਹੜੇ ਵਰਨਾ ਗੱਡੀ ਦੇ ਵਿੱਚ ਬੈਠੇ ਸੀ, ਉਹਨਾਂ ਨੇ ਹੋਰਨ ਵਜਾਇਆ, ਕੋਈ ਗਲਤ ਇਸ਼ਾਰੇ ਕੀਤੇ ਉਹਨਾਂ ਨੂੰ, ਇਸ ਕਰਕੇ ਦੋਨਾਂ ਦੇ ਵਿੱਚ ਕੋਈ ਬਹਿਸ ਵਸਾਈ ਹੋ ਗਈ।
ਉਸ ਤੋਂ ਬਾਅਦ ਉਹ ਨੌਬਤ ਜਿਹੜੀ ਹੋਰ ਅੱਗੇ ਵਧ ਗਈ ਔਰ ਮੁੰਡੇ ਨੇ ਔਰ ਕੁੜੀਆਂ ਦੇ ਵਿੱਚ ਕੋਈ ਲੜਾਈ ਹੋਈ, ਹਾਥਾਪਾਈ ਹੋਈ, ਜਿਹਦੇ 'ਚ ਉਹਨਾਂ ਨੂੰ ਸੱਟਾਂ ਵੀ ਲੱਗੀ। ਉਸ ਤੋਂ ਬਾਅਦ ਉੱਥੇ ਜਿਹੜੀ ਬਾਕੀ ਜਨਰਲ ਪਬਲਿਕ ਸੀਗੀ, ਉਹ ਸਾਰੀ ਇਕੱਠੀ ਹੋ ਗਈ। ਉਹਨਾਂ ਨੇ ਇਕੱਠੀ ਹੋ ਕਰਕੇ ਔਰ ਫਿਰ ਪਬਲਿਕ ਦਾ ਜਿਹੜਾ ਵਿਊਜ਼ ਹੈ, ਉਹ ਬੜਾ ਮਤਲਬ ਮੁੰਡੇ ਦੇ ਅਗੇਂਸਟ ਸੀਗਾ ਕਿ ਉਹਨਾਂ ਨੇ ਕੁੜੀਆਂ ਦੇ ਨਾਲ ਜਿਹੜੀ ਹਾਥਾਪਾਈ ਕੀਤੀ ਸੀ। ਪੁਲਿਸ ਨੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ, ਪਹੁੰਚ ਕਰਕੇ ਜਿਹੜੇ ਬੰਦੇ ਸੀਗੇ ਉਹਨਾਂ ਦਾ ਬਚਾਓ ਕਰਾਇਆ ਹੈ, ਕਿਉਂਕਿ ਪਬਲਿਕ ਦੇ ਵਿੱਚੋਂ ਕੋਈ ਮੋਬ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲੇ, ਇਸ ਕਰਕੇ ਇੰਟਰਵੀਨ ਕੀਤਾ ਹੈ ਪੁਲਿਸ ਨੇ ਜਾ ਕਰਕੇ। ਉੱਥੇ ਮੌਕੇ ਤੇ ਤਿੰਨ ਬੰਦੇ ਹੋਰ ਉਸ ਤੋਂ ਬਾਅਦ ਜਿਹੜੇ ਵਰਨਾ ਗੱਡੀ 'ਚ ਬੈਠੇ ਸੀ, ਉਹਨਾਂ ਦੇ ਸਪੋਰਟ ਦੇ ਵਿੱਚ, ਐਜ਼ ਪਰ ਕੰਪਲੇਂਟ ਕਿ ਉਹਨਾਂ ਦੇ ਸਪੋਰਟ ਦੇ ਵਿੱਚ ਆਏ ਸੀ। ਉਹਨਾਂ ਦਾ ਰੋਲ ਉਸ ਤੋਂ ਬਾਅਦ ਵੀ ਡਿਊਰਿੰਗ ਇਨਵੈਸਟੀਗੇਸ਼ਨ ਵੀ ਦੇਖਾ ਜਾਊਗਾ ਔਰ ਉਹ ਥਾਰ ਗੱਡੀ ਦੇ ਵਿੱਚ ਸੀਗੇ। ਸੋ ਪੁਲਿਸ ਨੇ ਉਹਨਾਂ ਨੂੰ ਆਪਣੇ ਕਸਟਡੀ ਦੇ ਵਿੱਚ ਲਿੱਤਾ ਹੈ। ਸੋ ਤਿੰਨ ਮੁੰਡੇ ਉਹਨਾਂ ਦੀ ਅਰੈਸਟ ਹੋਈ ਹੈ, ਪਲੱਸ ਜਿਹੜਾ ਇੱਕ ਵਰਨਾ ਦੇ ਵਿੱਚ ਸੀਗਾ, ਦੀ ਗੱਲ ਹੈ ਕਿ ਕਿਵੇਂ ਲੱਗੀ ਹੈ, ਕਿੱਥੇ ਹੋਇਆ, ਤਾਂ ਉਹ ਪੁਲਿਸ ਦਾ ਇਨਵੈਸਟੀਗੇਸ਼ਨ ਚੱਲ ਰਿਹਾ ਹੈ। ਇਸ ਤੋਂ ਇਲਾਵਾ ਜਦਾ ਉਸ ਤੋਂ ਬਾਅਦ ਦੋ ਮੁੰਡੇ ਹੋਰ ਆਏ ਸੀ ਔਰ ਕੁਝ ਸੀਸੀਟੀਵੀ ਵੀਡੀਓਜ਼ ਵੀ ਸਰਕੂਲੇਟ ਹੋ ਰੱਖੀ ਹੈ। ਜਿਹੜੇ ਦੋ ਮੁੰਡੇ ਆਏ ਸੀ, ਉਹਨਾਂ ਦੇ ਵਿੱਚੋਂ ਇੱਕ ਦੇ ਕੋਲ ਵੈਪਨ ਨਜ਼ਰ ਆ ਰਿਹਾ ਹੈ, ਉਹ ਪਿਸਟਲ ਰਿਵਾਲਵਰ ਹੈ, ਉਹ ਸਾਰਾ ਇਨਵੈਸਟੀਗੇਸ਼ਨ ਚੱਲ ਰਹੀ ਹੈ। ਔਰ ਉਹਦੇ ਨਾਲ ਇੱਕ ਮੁੰਡਾ ਹੋਰ ਸੀਗਾ ਜਿਹਦੇ ਕੋਲ ਹੱਥ 'ਚ ਇਹਨਾਂ ਦੀ ਕੰਪਲੇਂਟ ਦੇ ਅਕੋਰਡਿੰਗਲੀ ਰੋਡ ਵਗੈਰਾ ਸੀ। ਸੋ ਪੁਲਿਸ ਨੇ ਇੰਟਰਵੀਨ ਕਰਕੇ ਉਹ ਉਹਨਾਂ ਨੂੰ ਉੱਥੇ ਜਿਹੜਾ ਵੀ ਹੋਰ ਅੱਗੇ ਕੋਈ ਗੱਲ ਵੱਧ ਸਕਦੀ ਸੀ, ਉਹਨੂੰ ਰੋਕਿਆ ਹੈ। ਉਸ ਤੋਂ ਬਾਅਦ ਐਸਐਸਪੀ ਸਾਹਿਬ ਨੇ ਇਹਦੇ ਵਿੱਚ ਟੀਮਾਂ ਦਾ ਗਠਨ ਵੀ ਕੀਤਾ ਹੈ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟੀਮਾਂ ਰੇਡ ਕਰ ਰਹੀਆਂ ਵੱਖ-ਵੱਖ ਥਾਵਾਂ ਤੇ। ਤੋ ਜਿਹਦੇ ਕੋਲ ਵੈਪਨ ਸੀਗਾ ਜਾਂ ਜਿਨ੍ਹਾਂ ਨੇ ਹੋਰ ਇਸ ਸਿਚੁਏਸ਼ਨ ਨੂੰ ਵਰਸਟ ਕੀਤਾ ਹੈ ਜਾਂ ਕੋਈ ਹੋਰ ਮਤਲਬ ਇਹਦੇ ਵਿੱਚ ਜਿਹੜਾ ਇਨਸੀਡੈਂਟ ਕਰਨ ਦੀ ਕੋਈ ਕੋਸ਼ਿਸ਼ ਕੀਤੀ ਹੈ, ਸੋ ਉਹਦੇ ਉੱਤੇ ਕਾਰਵਾਈ ਚੱਲ ਰਹੀ ਹੈ ਔਰ ਪੁਲਿਸ ਦੀ ਰੇਡ ਕੰਟੀਨਿਊ ਹੈ। ਹੁਣ 6 ਬੰਦੇ ਤੇ ਮਾਮਲਾ ਦਰਜ ਹੋਇਆ ਹੈ ਔਰ ਜਿਹਦੇ ਵਿੱਚ ਚਾਰ ਜਿਹੜੇ ਹੈਗੇ ਉਹ ਅਰੈਸਟ ਹੋ ਗਏ ਹਨ, ਦੋ ਬੰਦੇ ਜਿਨ੍ਹਾਂ ਦੀ ਭਾਲ ਜਾਰੀ ਹੈ।
ਕਿਹੜੀ ਪਾਰਟੀ ਦੇ ਬੰਦੇ ਸੀ?
ਇਹ ਕੋਈ ਪਾਰਟੀ ਨਹੀਂ ਜੀ, ਇਹ
ਦੋ ਧਿਰਾਂ ਸੀ ਨਾ ਜੀ?
ਦੋ ਧਿਰਾਂ ਸੀਗੀ ਜੀ। ਉਹਦੇ ਵਿੱਚ ਲੇਡੀ ਜਿਹੜਾ ਜਾ ਰਹੀ ਸੀ, ਉਹਨਾਂ ਦੀ ਹੁਣ ਰੈਂਡਮਲੀ ਜਿਹੜੇ ਬੰਦੇ ਗੱਡੀ ਦੇ ਵਿੱਚ ਬੈਠੇ ਸੀ, ਹੁਣ ਉਸ ਤੇ ਕਰਕੇ ਉਹਨਾਂ ਦੀ ਕੰਪਲੇਂਟ ਸੀਗੀ। ਮਤਲਬ ਜਿਹੜੇ ਹੁਣ ਤੱਕ ਸਟੇਟਮੈਂਟ ਤੇ ਨਜ਼ਰ ਆਇਆ ਹੈ ਕਿ ਕੁੜੀਆਂ ਦੀ ਜਿਹੜੀ ਕੰਪਲੇਂਟ ਹੈ ਉਹਨਾਂ ਦੀ ਹੈਗੀ ਕਿ ਜਿਹੜੇ ਗੱਡੀ ਦੇ ਵਿੱਚ ਬੰਦੇ ਬੈਠੇ ਸੀ, ਉਹ ਇਹਨਾਂ ਨੂੰ ਜਾਣਦੇ ਨਹੀਂ ਸੀ। ਸੋ ਉਹਨਾਂ ਨੂੰ ਲੱਗਿਆ ਕਿ ਇਹਨਾਂ ਨੇ ਉਹਨਾਂ ਦੇ ਵੱਲ ਗਲਤ ਇਸ਼ਾਰੇ ਕੀਤੇ ਹੈ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਬਹਿਸ ਹੈ ਉਹ ਇਸ ਹਿਸਾਬ ਨਾਲ ਵੱਧ ਗਈ ਕਿ ਇਹਨਾਂ ਦੀ ਹੱਥਾਪਾਈ ਹੋਈ। ਸੋ ਮੈਟਰ ਜਿਹੜਾ ਹੈਗਾ ਉਹ ਰੈਂਡਮਲੀ ਹੋਇਆ ਹੈ, ਨਾ ਕਿ ਕੋਈ ਮਤਲਬ ਕੋਈ ਦੋ ਧੜਾ ਹੈਗੇ ਜਿਨ੍ਹਾਂ ਦੇ ਵਿੱਚ ਇਹ ਗੱਲ ਹੋਈ ਹੈ।
ਸਰ, ਸੁਣਨ 'ਚ ਆਇਆ ਵੀ ਉਹ ਜਿਹੜੇ ਗੱਡੀ ਵਾਲੇ ਸੀ ਵੀ ਉਹਨਾਂ ਨੇ ਜੂਸ ਵਾਲੇ ਨੂੰ ਹਾਰਨ ਮਾਰਿਆ ਸੀ ਚਾਬੀ ਲਈ।
ਇਹ ਬਿਲਕੁਲ ਜੀ, ਇਹ ਵਰਜਨ ਹੈ, ਡਿਫਰੈਂਟ ਡਿਫਰੈਂਟ ਵਰਜਨ ਸਾਡੇ ਕੋਲ ਆ ਰਹੇ ਹੈ। ਅਸੀਂ ਇਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹਨਾਂ ਨੂੰ ਗਲਤਫਹਿਮੀ ਹੋਈ ਹੈ ਕਿ ਮੈਟਰ ਹੋਇਆ ਹੈ, ਬਟ ਇਹਦੇ 'ਚ ਹੈਗਾ ਕਿ ਉਸ ਤੋਂ ਬਾਅਦ ਜਿਹੜਾ ਜਿਸ ਲੈਵਲ ਤੱਕ ਇਹ ਮੈਟਰ ਗਿਆ ਹੈ, ਉਹ ਮੈਟਰ ਆਫ ਕੰਸਰਨ ਹੈ ਕਿ ਵੈਪਨ ਨਜ਼ਰ ਆਇਆ ਹੈ ਜਾਂ ਵੈਪਨ ਦੀ ਵਰਤੋਂ ਕੋਈ ਹੋਈ ਹੈ ਜਾਂ ਉੱਥੇ ਫਾਇਰਿੰਗ ਹੋਈ ਹੈ। ਕੋਈ ਖੋਲ ਸਾਨੂੰ ਮਿਲਾ ਨਹੀਂ ਹੈ, ਬਟ ਸਾਰੀ ਵੀਡੀਓ, ਸੀਸੀਟੀਵੀ, ਜਿਹੜੇ ਲੋਕਲ ਉੱਥੇ ਬੰਦੇ ਮੌਜੂਦ ਸੀਗੇ, ਉਹਨਾਂ ਦੇ ਬਿਆਨ ਲਿੱਤੇ ਜਾਏਂਗੇ। ਉਸ ਤੋਂ ਬਾਅਦ ਇਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ।
ਜਿਨ੍ਹਾਂ ਦੀ ਪਛਾਣ ਕੀ ਹੋਈ ਹੈ ਇਹਨਾਂ ਬੰਦਿਆਂ ਦੀ?
ਇਹਨਾਂ ਦੀ ਪਛਾਣ ਜੀ ਹੁਣ ਤੱਕ ਜਿਹੜੀ ਹੈਗੀ, ਇੱਕ ਸੁਖਬੀਰ ਸਿੰਘ ਹੈ ਜਿਹੜਾ ਸਾਨੀਪੁਰ ਦਾ ਰਹਿਣ ਵਾਲਾ ਹੈ, ਬੁੱਚਾ, ਜਿਹਦੇ ਕੋਲ ਵੈਪਨ ਸੀਗਾ। ਉਸ ਤੋਂ ਇਲਾਵਾ ਇੱਕ ਅਮਰਿੰਦਰ ਸਿੰਘ ਹੈ ਔਰ ਇੱਕ ਤੇਜਿੰਦਰ ਸਿੰਘ ਹੈ ਔਰ ਮਨਸੁਮਿਤ ਹੈ, ਹਰਪ੍ਰੀਤ ਸਿੰਘ ਹੈ, ਇੱਕ ਅਨਨੋਨ ਹੈਗਾ। ਸੋ ਸਾਹਿਬ, ਐਸਐਸਪੀ ਸਾਹਿਬ ਨੇ ਟੀਮਾਂ ਬਣਵਾਤੀ ਹੈ, ਬਣਾਈ ਹੈ ਜੀ।
ਗ੍ਰਿਫਤਾਰੀ ਕਿਹਦੀ ਕਿਹਦੀ ਪੈਂਡਿੰਗ ਹੈ?
ਇੱਕ ਗ੍ਰਿਫਤਾਰੀ ਦੋ ਜਣਾਂ ਦੀ ਪੈਂਡਿੰਗ ਹੈ ਜੀ ਹਜੇ। ਸੋ ਧਾਰਾਵਾਂ ਜੀ ਹਜੇ ਕਿਉਂਕਿ FIR ਵੀ ਅੰਡਰ ਪ੍ਰੋਸੈਸ ਹੈ, ਕਿਉਂਕਿ ਉਹਨਾਂ ਨੇ ਅਸੀਂ ਰਾਤੀ ਵੀ ਚਲੋ ਵੇਟ ਕਰਦੇ ਰਹੇ, ਹੁਣ ਕਾਫੀ ਲੇਟ ਉਹਨਾਂ ਦੇ ਬਿਆਨ ਆਏ ਹੈ।
ਧਾਰਾਵਾਂ ਕਿਹੜੀ?
ਉਹਦੇ ਮੁਤਾਬਿਕ ਜਿਹੜੀ ਵੀ ਬਣਦੀ ਧਾਰਾਵਾਂ ਹੈ, ਸਖਤ ਤੋਂ ਸਖਤ ਕਾਰਵਾਈ ਬੰਦੇ ਦੇ ਅਗੇਂਸਟ ਕੀਤੀ ਜਾਏਗੀ, ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ।